ਆਪਣੇ ਹੀ ਪਰਿਵਾਰ ਦਾ ਇੰਤਜ਼ਾਰ ਕਰ ਰਹੀ ਦੋ ਲੜਕੀਆਂ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇਸ ਵੇਲੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ ਤੇ ਮਾਪੇ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਹੈ। ਦਰਅਸਲ ਸਮਾਣਾ ਦੇ ਨਾਲ ਲੱਗਦਾ ਪਿੰਡ ਗਾਜਵਾਲ, ਜਿੱਥੇ ਕਿ ਆਪਣੇ ਪਰਿਵਾਰ ਦਾ ਇੰਤਜ਼ਾਰ ਕਰ ਰਹੀਆਂ ਸੀ ਦੋ ਲੜਕੀਆਂ, ਜੋ ਕਿ ਪਿੰਡ ਨਰਾਇਣਗੜ੍ਹ ਤੋਂ ਆਈਆਂ ਸੀ ਅਤੇ ਆਪਣੇ ਪਰਿਵਾਰ ਦੇ ਨਾਲ ਮੇਲੇ 'ਚ ਜਾ ਰਹੀਆਂ ਸੀ, ਪਰ ਰਸਤੇ ਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਜੋ ਸੀ ਉਹ ਪੈਂਚਰ ਹੋ ਜਾਂਦਾ ਹੈ ਤੇ ਪੈਂਚਰ ਹੋਣ ਦੇ ਕਾਰਨ ਜਦੋਂ ਉਸਦੇ ਘਰ ਦੇ, ਉਹਨਾਂ ਬੱਚਿਆਂ ਦੇ ਘਰ ਦੇ ਵਾਪਸ ਘਰੇ ਜਾਂਦੇ ਨੇ, ਪੈਂਚਰ ਲਗਵਾ ਕੇ ਜਦੋਂ ਵਾਪਸ ਮੁੜਦੇ ਨੇ ਤਾਂ ਉੱਥੇ ਲੜਕੀਆਂ ਪਹਿਲਾਂ ਹੀ ਇੰਤਜ਼ਾਰ ਕਰ ਰਹੀਆਂ ਹੁੰਦੀਆਂ ਨੇ। ਪਰ ਇੰਤਜ਼ਾਰ ਕਰਦੇ ਕਰਦੇ ਜਦੋਂ ਇੱਕ ਦੁਕਾਨ ਦੇ ਕੋਲ ਪਹੁੰਚਦੀਆਂ ਨੇ ਤਾਂ ਉੱਥੇ ਸੜਕ ਤੇ ਅਚਾਨਕ ਇੱਕ ਟਰਾਲਾ, ਜੋ ਕਿ ਰੇਤ ਨਾਲ ਭਰਿਆ ਸੀ, ਤੇਜ਼ ਰਫ਼ਤਾਰ ਹੋਣ ਦੇ ਕਾਰਨ ਬੇਕਾਬੂ ਹੋ ਜਾਂਦਾ ਹੈ, ਜਿੱਥੇ ਕਿ ਬਿਜਲੀ ਦੇ ਟਰਾਂਸਫਾਰਮਰ ਨਾਲ ਟਕਰਾ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਦੋਵਾਂ ਲੜਕੀਆਂ ਚੋਂ ਇੱਕ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਦੂਸਰੀ ਬੱਚੀ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੀ ਹੈ, ਜਿਸ ਨੂੰ ਕਿ ਪਟਿਆਲਾ ਰੈਫਰ ਕੀਤਾ ਜਾਂਦਾ ਹੈ, ਪਰ ਉੱਥੇ ਜਾ ਕੇ ਉਹ ਬੱਚੀ ਵੀ ਦਮ ਤੋੜ ਦਿੰਦੀ ਹੈ, ਜਿਸ ਤੋਂ ਬਾਅਦ ਕਿ ਪਰਿਵਾਰ ਵਾਲਿਆਂ ਨੂੰ ਇਹ ਵੱਡਾ ਝਟਕਾ ਮਿਲਦਾ ਹੈ। ਉਧਰ ਡਰਾਈਵਰ ਨੂੰ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਡਰਾਈਵਰ ਭੱਜ ਜਾਂਦਾ ਹੈ, ਪਰ ਹਾਦਸੇ ਦੌਰਾਨ ਕੰਡਕਟਰ ਵੀ ਜ਼ਖਮੀ ਹੋ ਜਾਂਦਾ ਹੈ। ਉਧਰ ਦੁਕਾਨ ਮਾਲਕ, ਜਿਸ ਦੀ ਕਿ ਦੁਕਾਨ ਤੇ ਲੜਕੀਆਂ ਇੰਤਜ਼ਾਰ ਕਰ ਰਹੀਆਂ ਸੀ, ਉਹਨਾਂ ਦਾ ਕਹਿਣਾ ਹੈ ਕਿ ਟਰਾਲਾ ਜੋ ਸੀ ਉਹ ਦੁਕਾਨ ਦੀ ਵੀ ਭੰਨ ਤੋੜ ਹੋ ਜਾਂਦੀ ਹੈ ਟਰਾਲੇ ਦੇ ਕਾਰਨ, ਇਸ ਹਾਦਸੇ ਦੇ ਕਾਰਨ, ਜਿੱਥੇ ਕਿ ਉਸ ਦਾ 2 ਲੱਖ ਰੁਪਏ ਦਾ ਨੁਕਸਾਨ ਹੁੰਦਾ ਹੈ। ਉਧਰੋਂ ਬਿਜਲੀ ਬੋਰਡ ਦੇ ਜੇਈ ਦਾ ਵੀ ਕਹਿਣਾ ਹੈ ਕਿ ਉਹਨਾਂ ਦਾ ਵੀ ਕਰੀਬ 2 ਲੱਖ ਦਾ ਨੁਕਸਾਨ ਹੋਇਆ, ਪਰ ਇਸ ਪਰਿਵਾਰ ਦਾ ਕੀ, ਜਿਹਦੀਆਂ ਕਿ ਦੋਵੇਂ ਧੀਆਂ ਚਲੀ ਗਈਆਂ, ਜੋ ਕਿ ਮੇਲੇ 'ਚ ਜਾ ਰਹੇ ਸੀ, ਕਈ ਸੁਪਨੇ ਕਈ ਚਾਅ ਲੈ ਕੇ ਜਾ ਰਹੇ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਜੋ ਪੈਂਚਰ ਹੋ ਜਾਣਾ ਹੈ ਮੋਟਰਸਾਈਕਲ, ਇਹ ਬਾਅਦ ਵਿੱਚ ਇਹਨਾਂ ਦਾ ਕਾਲ ਦਾ ਕਾਰਨ ਬਣੇਗਾ, ਜਿੱਥੇ ਕਿ ਪਰਿਵਾਰ ਇਹਨਾਂ ਨੂੰ ਇੰਤਜ਼ਾਰ ਕਰਨ ਲਈ ਉੱਥੇ ਛੱਡ ਜਾਏਗਾ, ਪਰ ਬਾਅਦ ਵਿੱਚ ਜਦ ਪਰਿਵਾਰ ਮੁੜ ਕੇ ਵਾਪਸ ਆਏਗਾ ਤਾਂ ਇਹ ਬੱਚੀਆਂ ਇਸ ਪਰਿਵਾਰ ਨੂੰ ਕਦੀ ਮਿਲਣਗੀਆਂ ਹੀ ਨਹੀਂ। ਫਿਲਹਾਲ ਪੁਲਿਸ ਵੱਲੋਂ ਡਰਾਈਵਰ ਦੀ ਭਾਲ ਕੀਤੀ ਜਾ ਰਹੀ ਹੈ, ਜਿੱਥੇ ਕਿ ਮਾਮਲਾ ਵੀ ਪੁਲਿਸ ਵੱਲੋਂ ਦਰਜ ਕਰ ਲਿਆ ਗਿਆ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਾਜਪਾਲ ਸਿੰਘ ਜੀ।
ਰਾਜਪਾਲ ਸਿੰਘ ਜੀ, ਇਹ ਤੁਹਾਡੀ ਕੁੜੀ ਸੀਗੀ?
ਹਾਂਜੀ।
ਇਹ ਕਿਵੇਂ ਹੋਇਆ ਸਾਰਾ ਹਾਦਸਾ ਇਹ?
ਇਹ ਹਾਦਸਾ ਹੋਇਆ ਜੀ ਚੌਂਕੀ ਦੇ ਬਿਲਕੁਲ ਕਰੀਬ ਆ ਕੇ ਮੋਟਰਸਾਈਕਲ ਹੋ ਗਿਆ ਪੈਂਚਰ।
ਹਾਂਜੀ।
ਅਤੇ ਮੈਂ ਪੈਂਚਰ ਦੇ ਲਵਾਉਣ ਵਗ ਗਿਆ ਮੋਟਰਸਾਈਕਲ ਦੇ ਕਿਲੋ ਕੁ ਮੀਟਰ ਦੇ ਫਰਕ ਨਾਲ।
ਹੂੰ।
ਇਹ ਬੱਚੇ ਮੈਂ ਸੜਕ ਪਾਰ ਕਰਕੇ ਕਹਿ ਤਾ ਵੀ ਤੁਸੀਂ ਇੱਥੇ ਬੈਠ ਜਾਓ, ਮੈਂ ਮੋਟਰਸਾਈਕਲ ਦੇ ਪੈਂਚਰ ਲਵਾ ਲਿਆ ਵਾਂ।
ਹੂੰ।
ਅਤੇ ਉਸ ਤੋਂ ਬਾਅਦ ਜੀ ਮੈਂ ਮੋਟਰਸਾਈਕਲ ਦੇ ਪੈਂਚਰ ਵਾਲੀ ਦੁਕਾਨ 'ਤੇ ਮੈਨੂੰ ਫੋਨ ਪਾ ਗਿਆ ਵੀ ਉੱਧਰਲੇ ਅੱਡੇ 'ਤੇ ਟਰਾਲਾ ਚਾੜਤਾ ਜਵਾਕਾਂ ਦਾ, ਵੀ ਦੁਕਾਨਾਂ 'ਚ ਵਾੜਤਾ।
ਹੂੰ। ਅੱਛਾ।
ਬਾਕੀ ਮੋਟਰਸਾਈਕਲ ਮੈਂ ਜਦੋਂ ਆਇਆ, ਇਹਨਾਂ ਨੂੰ ਚੱਕ ਚਕਈਆ ਕਰ ਰਹੇ ਤੇ ਮੈਂ ਤਾਂ ਸਿਰਫ ਖੜ੍ਹਾ ਹੀ ਦੇਖਿਆ ਉਹ ਟਰਾਲਾ।
ਹੂੰ।
ਨਾਲ ਦੀ ਨਾਲ ਮੈਨੂੰ ਪੁਲਿਸ ਵਾਲੇ ਮੌਜੂਦ ਤੇ ਪੁਲਿਸ ਵਾਲੇ ਨੇ ਮੈਨੂੰ ਗੱਡੀ 'ਚ ਬਿਠਾਤਾ, ਜਿਹੜੀ ਕਿਸੇ ਰਾਹਗੀਰ ਦੀ ਗੱਡੀ ਸੀ।
ਹੂੰ।
ਉਹ ਮਰੀਜ਼ ਨੂੰ ਲੈ ਕੇ ਵੀ ਤੁਸੀਂ ਹਸਪਤਾਲ ਪਹੁੰਚੋ, ਇਹ ਤਾਂ ਬਾਅਦ ਦੀਆਂ ਗੱਲਾਂ ਨੇ।
ਹੂੰ।
ਅਤੇ ਬਸ ਜੀ ਇੰਨਾ ਕਿਹਾ, ਉਰੇ ਆ ਕੇ ਹਸਪਤਾਲ ਦੇ ਵਿੱਚ।
ਇਹ ਤੁਹਾਡੀ ਕੁੜੀ ਉੱਥੇ ਬੈਠੀ ਸੀਗੀ, ਉੱਥੇ ਬੈਠੇ ਤੇ ਟਰਾਲਾ ਚੜਾਇਆ ਹੈ?
ਹਾਂਜੀ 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 ਹਾਂਜੀ।
ਕਿਹੜੀ ਜਗ੍ਹਾ ਬੈਠੀ ਸੀ ਇਹ?
ਦੁਕਾਨ ਆ ਜੀ ਇੱਕ, ਦੁਕਾਨ ਦੇ ਵਿੱਚ ਬੈਠ ਗਏ ਸੇਫ ਹੋ ਕੇ।
ਅੱਛਾ, ਦੁਕਾਨ ਤੇ ਬੈਠ ਗਈਆਂ ਸੇਫ ਹੋ ਕੇ।
ਹਾਂ ਵੀ ਚਲੋ ਜੇ ਆਉਣਗੇ ਇੱਥੇ ਬਹਿ ਜਾਂਦੇ ਹਾਂ।
ਹੂੰ। ਟਰੱਕ ਵਾਲਾ ਭੱਜ ਗਿਆ ਫਿਰ ਉੱਥੋਂ?
ਅਤੇ ਉਹ ਭੱਜਿਆ ਜੀ ਨਾ ਭੱਜਿਆ ਇਹਦਾ ਨਹੀਂ ਪਤਾ ਜੀ, ਉਹ ਐਂ ਪਤਾ ਲੱਗਿਆ ਵੀ ਕੰਡਕਟਰ ਉਰੀ ਪਿਆ ਅੰਦਰ।
ਉਰੇ ਹੀ ਪਿਆ ਹੈ।
ਹਾਂਜੀ, ਉਹਦੇ ਵੀ ਸੱਟ ਸੁੱਟ ਲੱਗੀ ਹੋਈ ਹੈ ਜੀ।
ਵੀ ਉਹਦੀ ਵੀ ਹਾਲਤ ਖਰਾਬ ਹੋਈ ਹੈ। ਹੂੰ। ਤੁਹਾਡੀ ਕੁੜੀ ਦਾ ਨਾਮ ਕੀ ਸੀ?
ਜਸਦੀਪ ਕੌਰ ਜੀ।
ਜਸਦੀਪ ਕੌਰ।
ਹਾਂਜੀ, 24 ਸਾਲ ਦੀ ਜੀ।
ਕਿੰਨੇ ਕੁ ਸਾਲ ਦੀ ਸੀ ਇਹ? ਕਿੱਥੇ ਦੇ ਰਹਿਣ ਵਾਲੇ ਤੁਸੀਂ?
ਨਾਰਾਇਣਗੜ੍ਹ ਜੀ ਪਿੰਡ ਨਾਲ।
ਨਰਾਇਣਗੜ੍ਹ ਦੇ ਰਹਿਣ ਵਾਲੇ। ਸਮਾਣੇ ਆ ਰਹੇ ਸੀ ਤੁਸੀਂ ਵੈਸੇ?
ਹਾਂਜੀ ਹਾਂਜੀ, ਇੱਕ ਗੁੱਡੀ ਹੋਰ ਤੀ ਜੀ, ਛੋਟੀ ਬੱਚੀ ਤੀ 5 ਸਾਲ ਦੀ, ਸਾਡੇ ਉਹ ਪਟਿਆਲੇ ਰੈਫਰ ਕਰਤੀ ਤੀ, ਉਹਦਾ ਵੀ ਖਬਰ ਮਿਲੀ ਆ ਵੀ ਉਹ ਵੀ ਚੜ੍ਹਾਈ ਕਰ ਗਈ ਉਹ ਇਸੇ ਹਾਦਸੇ 'ਚ।
ਹੂੰ। ਉਸੇ ਹਾਦਸੇ 'ਚ? ਮਤਲਬ ਕਿ ਇਹ ਕਿੰਨੇ ਜਾਣੇ ਸ਼ਿਕਾਰ ਹੋਏ ਨੇ ਉਸ ਹਾਦਸੇ ਦੇ ਵਿੱਚ?
ਇਹ ਅਸੀਂ ਤਿੰਨ ਜਣੇ ਤੇ ਜੀ।
ਤਿੰਨ ਜਾਣੇ ਸੀ, ਤੁਸੀਂ ਨਾਲ ਸੀਗੇ?
ਹਾਂਜੀ, ਨਹੀਂ ਮੈਂ ਤਾਂ ਪੈਂਚਰ ਲਵਾਉਣ ਗਿਆ ਸੀ ਜੀ ਨਾਲ।
ਦੋ ਕੁੜੀਆਂ ਸੀਗੀਆਂ ਨਾਲ?
ਹਾਂਜੀ, ਦੋ ਗੁੱਡੀਆਂ ਤੇ ਇੱਕ ਛੋਟੀ, ਇੱਕ ਮੇਰੇ ਮਿਸਿਜ ਤੀ ਜੀ।
ਤੀਜਾ ਕੌਣ ਸੀ? ਅੱਛਾ, ਉਹ ਠੀਕ ਨੇ?
ਉਹ ਆਏ ਸਰ ਇਹਨਾਂ ਨਾਲ ਸੀਗੇ,
ਉਹ ਠੀਕ ਹੈ ਜੀ, ਉਹਦੇ ਵੀ
ਠੀਕ।
ਉਹ ਆਏ ਇਹਨਾਂ ਨਾਲ ਹੀ।
ਪੱਟੀਆਂ ਨੇ ਸਿਰ।
ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਸਤਕਰਤਾਰ ਸਿੰਘ ਜੀ।
ਇਹ ਕਿਵੇਂ ਹੋਇਆ ਜੀ ਇਹ ਸਾਰਾ ਹਾਦਸਾ?
ਇਹ ਸਾਰਾ ਹਾਦਸਾ ਇਹ ਬੱਚੇ ਤੇ ਜਿਹੜੇ ਪਿੰਡੋਂ ਨਰਾਇਣਗੜ੍ਹ ਤੋਂ ਨਮਾਦਾ ਮੇਲੇ ਲੱਗ ਰਹੇ ਉੱਥੇ ਜਾ ਰਹੇ ਸੀਗੇ। ਇਹਨਾਂ ਦਾ ਰਸਤੇ ਦੇ ਵਿੱਚ ਮੋਟਰਸਾਈਕਲ ਪੈਂਚਰ ਪਿੱਛੇ ਹੋ ਗਿਆ, ਤਾਂ ਜਿਹੜਾ ਗੁੱਡੀ ਦਾ ਡੈਡੀ ਤੀ, ਜਿਹੜੀ ਦੀ ਡੈਥ ਹੋਈ ਆ, ਉਹ ਪੈਂਚਰ ਲਵਾਉਣ ਵਾਸਤੇ ਚਲਾ ਗਿਆ।
ਹੂੰ।
ਇਹਨਾਂ ਨੂੰ ਇੱਕ ਪਾਸੇ ਖੜਾ ਕੇ ਇਹ ਰੋਡ ਤੇ ਇੱਕ ਪਾਸੇ ਬੈਠੇ ਦੁਕਾਨ ਤੇ ਬਿਠਾ ਤੀ ਇਹ, ਤੇ ਅਸੀਂ ਵੀ ਇਹਨਾਂ ਕੋਲੋਂ ਦੀ ਲੰਘੇ ਹਾਂ।
ਹੂੰ। ਹੂੰ।
ਇੱਕ ਪਾਸੇ ਸਾਈਡ ਤੇ ਬੈਠੀਆਂ ਤੀਆਂ 10 ਪਹਿਲਾਂ ਅਸੀਂ ਲੰਘੇ ਉੱਥੋਂ ਦੀ, ਇੱਕ ਪਾਸੇ ਸਾਈਡ ਤੇ ਬੈਠੀਆਂ ਤੀਆਂ ਇਹ। ਇੱਕ ਤੇਜ਼ ਰਫ਼ਤਾਰ ਟਰਾਲਾ ਆਇਆ ਜਿਹੜਾ ਉਹ ਵਿੱਚ ਵੱਜਿਆ ਕੇ ਤੇ ਇਹਨਾਂ ਐਕਸੀਡੈਂਟ ਹੋ ਚੁੱਕਿਆ ਇਹਦੇ ਨਾਲ ਜੀ।
ਹੂੰ।
ਉੱਥੇ ਬਲਕਿ ਜੇ ਉੱਥੇ ਸਿਕਿਉਰਿਟੀ ਲੱਗੀ, ਪੁਲਿਸ ਵਾਲੇ ਲੱਗੇ ਹੁੰਦੇ, ਟ੍ਰੈਫਿਕ ਵਾਲੇ ਹੁੰਦੇ, ਤਾਂ ਇਹ ਭਾਣਾ ਨਾ ਵਾਪਰਦਾ।
ਨਾ ਵਾਪਰਦਾ।
ਹਾਂਜੀ ਬਿਲਕੁਲ, ਇਹ ਸਾਰਾ ਸਰ ਗਲਤੀ ਪੁਲਿਸ ਦੇ ਕਸੂਰ ਹੈ ਜੀ।
ਕਹਿਣ ਦਾ ਮੀਨ ਸਾਰਾ ਸਰ ਇਹ ਪੁਲਿਸ ਦਾ ਕਸੂਰ ਹੈ?
ਉੱਥੇ ਸਰੇਆਮ ਗਲਤੀ ਹੈ। ਜੇ ਉੱਥੇ ਇਹਨਾਂ ਨੇ ਜ਼ਰੂਰ ਬੰਦੇ ਲਾਉਣੇ ਤੇ ਇਹਨਾਂ ਨੂੰ ਪਤਾ ਹੀ ਮੇਲੇ ਦਾ ਮਾਹੌਲ ਹੈ, ਲੋਕਾਂ ਦੀ ਆਵਾਜਾਈ ਬਣੀ ਹੋਈ ਹੈ, ਉੱਥੇ ਇਹਨਾਂ ਨੇ ਦੋ ਤਿੰਨ ਮੁਲਾਜ਼ਮ ਟ੍ਰੈਫਿਕ ਦੇ ਜ਼ਰੂਰ ਲਾਉਣੇ ਸੀ। ਪੁਲਿਸ ਦੀ ਵੀ ਸਰੇਆਮ ਗਲਤੀ ਹੈ ਉੱਥੇ ਦਾ।
ਅੱਛਾ, ਇਹ ਹੁਣ ਨਮਾਦਾ ਮੇਲੇ ਜਾ ਰਹੇ ਸੀਗੇ?
ਇਹ ਨਮਾਦਾ ਮੇਲੇ ਦੀ ਬਿਲਕੁਲ।
ਠੀਕ। ਨਾਮ?
ਬੰਟੀ ਹੈ ਜੀ।
ਕੀ ਲੱਗਦੇ ਹੋ ਤੁਸੀਂ ਗੁੜੀਆ ਦੇ?
ਕੁੜੀ ਦਾ ਮੈਂ ਭਰਾ ਲੱਗਦਾ ਜੀ।
ਕਿਵੇਂ ਹੋਈ ਹੈ ਸਾਰੀ ਘਟਨਾ?
ਇਹ ਮਤਲਬ ਪਿੰਡੋਂ ਚੱਲੇ ਸੀਗੇ, ਮੇਲੇ 'ਤੇ ਜਾਂਦੇ ਸੀਗੇ ਅਤੇ ਉੱਥੋਂ ਚੱਲੇ ਅਤੇ ਇਹਨਾਂ ਦਾ ਗੱਡੀ ਪੈਂਚਰ ਹੋ, ਆਹ ਮੋਟਰਸਾਈਕਲ ਇਹਨਾਂ ਦਾ ਪੈਂਚਰ ਹੋ ਗਿਆ ਜੀ।
ਹੂੰ।
ਇਹ ਤਾਂ ਪੈਂਚਰ ਲਵਾਉਣ ਚੱਲ ਗਏ।
ਹੂੰ।
ਇਹਨਾਂ ਨੇ ਆਖਿਆ ਵੀ ਚਲੋ ਕੋਈ ਨਹੀਂ, ਤੁਸੀਂ ਇੱਥੇ ਦੁਕਾਨ 'ਤੇ ਬੈਠ ਜਾਓ।
ਹੂੰ।
ਉਹ ਮਤਲਬ ਇੱਕ ਤਾਂ ਸਾਡੀ ਦਾਦੀ ਸੀਗੀ, ਇੱਕ ਭੂਆ ਸੀਗੀ ਸਾਡੀ, ਛੋਟੇ ਸੀਗੇ ਉਹ, ਇੱਕ ਬੱਚੀ ਸੀਗੀ ਨਾਲ ਉਹਦੀ 5 ਕੁ ਸਾਲ ਦੀ।
ਹੂੰ। ਹੂੰ। ਹੂੰ।
ਉਹ ਮਤਲਬ ਇੱਕ ਦੁਕਾਨ ਦੇ ਵਿੱਚ ਬੈਠ ਗਏ।
ਹਾਂ। ਹੂੰ।
ਉੱਧਰੋਂ ਸਮਾਣੇ ਤੋਂ ਮਤਲਬ ਭਵਾਨੀਗੜ੍ਹ ਸਾਈਡ ਨੂੰ ਉਹ ਇੱਕ ਟਰੱਕ ਜਾਂਦਾ ਸੀਗਾ, ਉਹ ਲੋਡ ਸੀਗਾ, ਉਹ ਜਾ ਕੇ ਵੀ ਇਹਨਾਂ ਦੇ ਵਿੱਚ ਵੱਜਿਆ।
ਹੂੰ।
ਹੁਣ ਇਹ ਨਹੀਂ ਪਤਾ ਵੀ ਕੀ ਹੈ ਜੀ। ਉੱਥੇ ਅਸੀਂ ਦੇਖ ਕੇ ਆਏ ਹਾਂ, ਉੱਥੇ ਉਹ ਕਰਕੇ ਉੱਥੇ ਜਿਹੜਾ ਉਹ ਸੀਗਾ ਟਰਾਂਸਫਾਰਮ ਵੀ ਤੋੜ ਕੇ ਥੱਲੇ ਸਿੱਟਿਆ ਪਿਆ। ਉਹ ਗੱਡੀ ਤਾਂ ਹੁਣ ਆਪਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਕਹਿ ਨਹੀਂ ਸਕਦੇ ਉਹ ਮੌਜੂਦਾ ਹੈ ਨਹੀਂ ਸੀਗੇ।
ਹੂੰ।
ਗੱਡੀ ਸਪੀਡ ਦੇ ਵਿੱਚ ਉਹ ਵੀ ਤਾਂ ਹੀ ਟੁੱਟਿਆ ਜਿਹੜਾ ਹੈਗਾ ਸੀਗਾ ਟਰਾਂਸਫਾਰਮਰ, ਉਹ ਵੀ ਥੱਲੇ ਸਿੱਟਿਆ ਪਿਆ।
ਹੂੰ। ਹੂੰ।
ਦੋ ਕੁੜੀਆਂ ਦੀ ਤਾਂ ਡੈਥ ਹੋ ਗਈ ਹੈ ਅਤੇ ਤੀਜੇ ਜਿਹੜੇ ਪੇਸ਼ੈਂਟ ਨੇ ਸਾਡੇ ਉਹ ਉੱਥੇ ਪਏ ਨੇ।
ਸੀਰੀਅਸ ਨੇ?
ਹਾਂ, ਉਹ ਸੀਰੀਅਸ ਨੇ।
ਕੀ ਲੱਗਦਾ ਵੀ ਟਰਾਲੇ ਦੀ ਗਲਤੀ ਹੈ ਸਾਰੀ?
ਟਰਾਲੇ ਦੀ ਗਲਤੀ ਲੱਗਦੀ, ਜਦੋਂ ਹੁਣ ਉਹ ਤਾਂ ਬੈਠੇ ਸੀਗੇ, ਜੇ ਬਾਈਕ ਤੇ ਹੁੰਦੇ ਫਿਰ ਵੀ ਆਪਾਂ ਕਹਿ ਸਕਦੇ ਹਾਂ ਵੀ ਹਾਂ ਇਹਨਾਂ ਦੀ ਗਲਤੀ ਹੈ।
ਜੀ, ਜਿਹੜੀ 5 ਸਾਲ ਦੀ ਕੁੜੀ ਆ, ਉਹਦਾ ਨਾਮ ਕੀ ਸੀ?
ਉਹਦਾ ਹਰਨਾਜ਼ ਕੌਰ ਹੈ ਜੀ।
ਹਰਨਾਥ ਕੌਰ, ਠੀਕ।
ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ, ਇਹ ਕਿਵੇਂ ਨੁਕਸਾਨ ਹੋ ਗਿਆ ਦੁਕਾਨ ਵਿੱਚ?
ਇਹ ਦੁਕਾਨ ਦਾ ਸਰ ਐਂ ਸੀ ਨਾ, ਰੋਡ ਤੇ ਇੱਕ ਟਰਾਲਾ ਆ ਰਿਹਾ ਸੀ, ਉਹਦੇ ਮੂਹਰੇ ਮੋਟਰਸਾਈਕਲ ਵਾਲਾ ਆ ਗਿਆ। ਟਰਾਲੇ ਵਾਲੇ ਨੂੰ ਸੋਝੀ ਨਹੀਂ ਕੁਝ, ਉਹਨੇ ਸਿੱਧਾ ਲਿਆ ਕੇ ਦੁਕਾਨ ਦੇ ਵਿੱਚ ਮਾਰੀ, ਜਿਹਦੇ ਵਿੱਚ ਇਹਦੇ ਵਿੱਚ ਉਰੇ ਤਖਤਪੋਸ਼ ਰੱਖਿਆ ਹੋਇਆ ਸੀ, ਉਹਦੇ ਉੱਤੇ ਦੋ ਲੇਡੀਜ਼ਾਂ ਬੈਠੀਆਂ ਸੀ ਤੇ ਉਹਨਾਂ ਦੇ ਕੋਲ ਇੱਕ ਬੱਚਾ ਸੀ, ਜਿਨ੍ਹਾਂ ਦੇ ਲੋਕ ਦੱਸ ਰਹੇ ਨੇ ਵੀ ਲੇਡੀਜ਼ ਤੇ ਬੱਚੇ ਦੀ ਤਾਂ ਮੌਤ ਹੋ ਗਈ, ਇੱਕ ਬਚੀ ਆ ਉਹਨਾਂ ਦੇ ਵਿੱਚੋਂ। ਤੇ ਮੇਰੀਆਂ ਦੁਕਾਨਾਂ ਦਾ ਘੱਟੋ ਘੱਟ 2-3 ਲੱਖ ਦਾ ਨੁਕਸਾਨ ਹੋਇਆ ਜੀ।
ਸਾਰਾ ਕੁਝ ਗਿਆ?
ਹਾਂਜੀ ਹਾਂ ਸਰ, ਜਮੀ ਲੈਂਟਰਾਂ ਦੇ ਵਿੱਚ ਤੇੜਾਂ ਆ ਗਈਆਂ। ਤੇ ਮੇਰੀ ਇੱਕ ਨਿੱਕੀ ਜਿਹੀ ਰਿਕੁਐਸਟ ਆ ਵੀ ਇੱਥੇ ਜਿਹੜਾ ਟਰਾਂਸਫਾਰਮਰ ਦਾ ਖੰਭਾ ਉਹ ਵੀ ਪਰਾਂ ਕਰਾਇਆ ਜਾਵੇ, ਕਿਉਂਕਿ ਪਹਿਲਾਂ ਵੀ ਇਹਨਾਂ ਨੇ 2-3 ਵਾਰ ਚਾਂਸ ਹੋਏ ਨੇ ਇਹ।
ਬਿਜਲੀ ਬੋਰਡ ਦਾ ਜਾਂ ਟਰਾਂਸਫਾਰਮਰ ਟੁੱਟ ਗਿਆ ਹੈ?
ਬਿਜਲੀ ਬੋਰਡ ਦਾ ਜੀ ਟਰਾਂਸ ਵੀ ਸਾਰਾ ਤੇਲ ਡੁੱਲ ਗਿਆ, ਪੋਲ ਟੁੱਟ ਕੇ ਜੋੜਾ ਸੀਗਾ ਉਰੇ ਟਰਾਂਸ ਦਾ ਲੱਗਿਆ ਸਾਰਾ। ਉਹਦਾ ਹੁਣ ਦੇਖਦੇ ਐਸਟੀਮੇਟ ਬਣਾਉਂਦੇ ਆ।
ਹਾਲੇ ਪਤਾ ਨਹੀਂ ਕਿੰਨਾ ਨੁਕਸਾਨ ਹੋਇਆ?
1.5-2 ਲੱਖ ਰੁਪਏ ਦਾ ਹੋਊਗਾ ਜੀ।
ਹੋ ਗਿਆ ਨੁਕਸਾਨ?
ਹਾਂ, ਹੋਊਗਾ ਜੀ ਇੰਨਾ ਕੁ, 1.5 ਲੱਖ ਦਾ।